ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ। ਮੇਰਾ ਪਿੰਡ ਙੜੋਲੀ ਹੈ, ਗ੍ਰਾਮ ਪਿੰਡ ਙੜੋਲੀ ਪੈਂਦਾ ਪਿੰਡ। ਅਤੇ ਪਿੰਡ ਦਿਆਂ ਮੈਨੂੰ ਚਲੋ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦੇ ਕੰਮ ਕਰਾਵਾਂਗੇ, ਪਿੰਡ ਦੀ ਚੰਗੀ ਸੋਚ ਰੱਖੀ ਦੀ ਹੈ, ਪਿੰਡ ਨੂੰ ਕਿਤੇ ਉੱਚੇ ਪੱਧਰ 'ਤੇ ਲੈ ਕੇ ਜਾਵਾਂਗੇ। ਬਾਕੀ ਚਲੋ ਗੁਰੂ ਮਹਾਰਾਜ ਨੇ ਸਾਨੂੰ ਨਾਲ ਸਾਥ ਦੇਣਗੇ ਅਤੇ ਅਸੀਂ ਇਹ ਜਿਹੜੀਆਂ ਮਤਲਬ ਵਾਅਦੇ ਕਰਨ ਦੇ ਆ ਉਹਨਾਂ ਨੇ ਪੂਰੇ ਕਰਾਉਣੇ ਆ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਜੀ, ਪਿਛਲੀ ਪੰਚਾਇਤ ਵੱਲੋਂ ਤਾਂ ਕਾਫੀ ਮਤਲਬ ਪਿੰਡ ਦੇ ਵਿੱਚ ਕੰਮ ਕਰਾਉਣ ਵਾਲੇ ਪਏ ਦੇ ਆ, ਪਰ ਸੋਚ ਸਾਡੀ ਤਾਂ ਹੁਣ ਇਹੀ ਹੈ ਜਿਹੜੇ ਜਿਹੜੇ ਕੰਮ ਪਏ ਦੇ ਆ ਉਹ ਅਸੀਂ ਪੂਰੇ ਕਰਨੇ ਆ। ਜਿਵੇਂ ਸ਼ਮਸ਼ਾਨ ਘਾਟ ਹੋ ਗਿਆ, ਬਾਕੀ ਨਾਲਾ ਹੈ, ਹੋਰ ਓਪਨ ਜਿੰਮ, ਪਾਰਕਿੰਗ ਵਗੈਰਾ, ਬਥੇਰੇ ਕੰਮ ਕਰਾਉਣ ਵਾਲੇ ਪਿੰਡਾਂ 'ਚ ਹੁੰਦੇ ਜਿਹੜੇ ਪਏ ਦੇ ਆ ਸਾਡੇ ਕੋਲ ਪਿੰਡ ਪਏ ਦੇ ਆ।
ਜੀ ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰ ਦੇ ਪਿੰਡਾਂ 'ਚ ਜਾਈਦਾ, ਉੱਥੇ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ।
ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਤੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ।
ਹਾਂਜੀ ਹਾਂਜੀ।
ਸੋ ਕਾਫੀ ਫੈਸਿਲਿਟੀਆਂ ਹੁੰਦੀਆਂ ਨੇ, ਉਹ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਨਹੀਂ, ਅਜੇ ਤਾਂ ਨਹੀਂ ਹੈਗੀ, ਪਰ ਸਾਡੀ ਸੋਚ ਆ ਅਸੀਂ ਬਣਾਵਾਂਗੇ ਹੁਣ। ਓਪਨ ਜਿੰਮ ਵੀ ਨਹੀਂ ਹੈਗੀ, ਪਾਰਕਿੰਗ ਵੀ ਨਹੀਂ ਹੈਗੀ, ਫਿਰ ਉਹੀ ਵੀ ਗਰਾਊਂਡ ਜਿਹੜਾ ਤੁਸੀਂ ਕਹਿੰਦੇ ਉਹ ਵੀ ਨਹੀਂ ਹੈਗਾ ਖੇਡ ਦਾ। ਅਤੇ ਹੁਣ ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਸਾਨੂੰ ਇਹ ਦੇਣ ਮੌਕਾ ਅਤੇ ਅਸੀਂ ਬਣਾਈਏ, ਅਸੀਂ ਆਪਣਾ ਜੱਸ ਕਰੀਏ। ਚਲੋ ਪਿੰਡ ਨੇ ਤਾਂ ਨਹੀਂ ਕੀਤਾ, ਪਹਿਲਾਂ ਪੰਚਾਇਤ ਨੇ ਨਹੀਂ ਕੀਤਾ ਅਤੇ ਅਸੀਂ ਤਾਂ ਹੁਣ ਕਰਨ ਦੀ ਸੋਚ ਰੱਖੀ ਦੀ ਹੈ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਪਿੰਡ ਦੀ ਐਜੂਕੇਸ਼ਨ ਕੀ ਵੀ
ਸਕੂਲ ਕੀ ਲੱਗਦਾ ਤੁਹਾਨੂੰ, ਕਿੰਨੀ ਕੁ?
ਸਕੂਲ ਚਲੋ ਸਾਡੇ ਚੰਗਾ ਆ, 12ਵੀਂ ਤੱਕ ਸਾਡੇ ਸਕੂਲ ਹੈ ਪਿੰਡ ਦੇ ਵਿੱਚ, ਅਤੇ ਸਕੂਲ ਦੀ ਪੜ੍ਹਾਈ ਵੀ ਠੀਕ ਹੀ ਹੈ ਸਾਡੇ, ਉਨੀ ਕੁ ਨਹੀਂ ਮਾੜੀ ਹੈਗੀ। ਚਲੋ ਸਕੂਲ ਹੀ ਆਪਣੀ ਜਗ੍ਹਾ ਠੀਕ ਹੈ, ਐਜੂਕੇਸ਼ਨ ਠੀਕ ਹੈ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ ਆ, ਗਰੀਬਾਂ ਤੱਕ ਰਾਸ਼ਨ ਜਿਹੜਾ ਨਹੀਂ ਪਹੁੰਚਦਾ। ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਇੱਦਾਂ ਦੀ ਹੈਗੀ?
ਨਹੀਂ, ਸਾਡੇ ਪਿੰਡ 'ਚ ਇਹ ਹੈਗਾ ਵੀ ਰਾਸ਼ਨ ਕਾਰਡ ਬਣੇ ਦੇ ਆ, ਕਾਫੀ ਲੋਕਾਂ ਦੇ ਬਣੇ ਦੇ ਆ, ਪਰ ਤਕਰੀਬਨ ਉਹੀ ਆ, ਤੁਹਾਡੇ ਵਾਲੀ ਗੱਲ ਠੀਕ ਆ ਵੀ ਨਜਾਇਜ਼ ਜਿਹੜੇ ਬਣੇ ਦੇ ਆ ਉਹ ਕਟਵਾਵਾਂਗੇ, ਅਤੇ ਜੇ ਗਰੀਬਾਂ ਨੂੰ ਨਹੀਂ ਮਿਲਦਾ ਤਾਂ ਅਸੀਂ ਉਹਨਾਂ ਦੇ ਰਾਸ਼ਨ ਕਾਰਡ ਬਣਾਵਾਂਗੇ, ਨਾਲ ਹੋ ਕੇ ਬਣਾਵਾਂਗੇ। ਜਿੱਦਾਂ ਬੁਢਾਪਾ ਪੈਨਸ਼ਨ ਹੋ ਗਈ, ਰਾਸ਼ਨ ਕਾਰਡ ਹੋ ਗਿਆ, ਜਿੱਦਾਂ ਆਪਣੇ ਹੈਂਡੀਕੈਪ ਹੁੰਦੇ ਆ ਉਹਨਾਂ ਦੀ ਪੈਨਸ਼ਨਾਂ ਲਵਾਵਾਂਗੇ। ਕੋਸ਼ਿਸ਼ ਪੂਰੀ ਜਾਰੀ ਆ ਵੀ ਪਿੰਡ ਦਾ ਪੂਰੀ ਤਰ੍ਹਾਂ ਵਿਕਾਸ ਕਰਾਵਾਂਗੇ, ਹਰ ਬੰਦੇ ਦੀ ਗੱਲ ਸੁਣਾਂਗੇ, ਹਰ ਬੰਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਉਹਨਾਂ ਨਾਲ ਅਸੀਂ।
ਜੀ ਸਰ, ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨੀ ਕੱਚੇ ਕੋਠਿਆਂ ਦੇ ਮਕਾਨ ਜਿਹੜੀ ਆਈ ਗ੍ਰਾਂਟਾਂ ਆਈਆਂ ਪਿੰਡਾਂ 'ਚ, ਸੋ ਨਵੇਂ ਫਾਰਮ ਭਰੇ ਗਏ ਔਰ ਤੁਹਾਡੇ ਪਿੰਡ 'ਚ ਕਿੰਨੇ ਨਵੇਂ ਗ੍ਰਾਂਟ ਆਈ ਹੈ ਤੇ ਕਿੰਨੇ ਨਵੇਂ ਫਾਰਮ ਭਰੇ ਗਏ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਸਰ, ਅਸੀਂ ਜਿਹੜੇ ਆਪਣੇ ਫਾਰਮ ਹੁਣ ਭਰੇ ਆ ਨਾ, ਪਹਿਲਾਂ ਤਾਂ ਚਲੋ ਪਿਛਲੀਆਂ ਪੰਚਾਇਤਾਂ ਨੇ ਪਤਾ ਨਹੀਂ ਕਿੰਨੇ ਭਰੇ ਜਾਂ ਕਿੰਨੇ ਬਣਾਏ, ਇਹਦੇ ਬਾਰੇ ਤਾਂ ਸਾਨੂੰ ਕੋਈ ਨੌਲੇਜ ਨਹੀਂ ਅਤੇ ਨਾ ਅਸੀਂ ਪੁੱਛਿਆ ਅਤੇ ਨਾ ਉਹਦਾ ਕੀਤਾ। ਇਹ ਜ਼ਰੂਰ ਆ ਵੀ ਅਸੀਂ ਜਿਹੜੇ ਆਪਣੇ 30-35 ਘਰ ਕੱਚੇ ਹੈਗੇ ਆ, ਉਹਨਾਂ ਦੀਆਂ ਗਰਾਂਟਾਂ ਭਰੀ ਦੀਆਂ ਨੇ। ਫਲੈਸਾਂ ਦੀਆਂ ਕੋਈ ਮੈਂ 45 ਕੁ ਗ੍ਰਾਂਟਾਂ ਭਰੀਆਂ ਨੇ, ਜਿਹਨਾਂ ਦੇ ਘਰਾਂ 'ਚ ਫਲੈਸ਼ਾਂ ਦੀ ਪ੍ਰੋਬਲਮ ਆਉਣ ਡਈ ਸੀ। ਅਤੇ ਸਰਕਾਰ ਅੱਗੇ ਹੁਣ ਸਰਕਾਰ ਦੀ ਕਾਰਵਾਈ ਆ, ਉਹ ਮਹੀਨੇ ਨੂੰ, 2 ਮਹੀਨੇ ਨੂੰ, 10 ਦਿਨ ਜਦੋਂ ਪਏਗੀ ਅਤੇ ਉਹ ਜਦੋਂ ਵੀ ਪਏਗੀ ਉਹਨਾਂ ਦੇ ਸਾਹਮਣੇ, ਪਬਲਿਕ ਦੇ ਸਾਹਮਣੇ ਵੀ ਆ ਜਾਂਦੀ, ਸਰਕਾਰ ਨੇ ਵੀ ਦੱਸ ਹੀ ਦੇਣਾ ਹੁੰਦਾ।
ਜੀ ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਜੋ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ, ਉਹ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਨਰੇਗਾ ਦਾ ਇਹ ਆ ਵੀ ਦੇਖੋ ਜੀ, ਜਿਹੜੇ ਤੇ ਕੰਮ ਕਰਾਉਣੇ ਸੀ ਪੰਚਾਇਤ ਦੇ, ਜੇ ਅਸੀਂ ਆਪਣੇ ਥਰੂ ਕਰਾਵਾਂਗੇ, ਨਰੇਗਾ ਦੇ ਕੰਮ ਕਰਾਵਾਂਗੇ, ਉਹ ਤਾਂ ਅਸੀਂ ਆਪਣੇ ਹੀ ਪਿੰਡ ਦੇ ਜਿਹੜੇ ਬੇਰੁਜ਼ਗਾਰ ਆ ਉਹਨਾਂ ਦੇ ਕਾਰਡ ਬਣੇ ਤੇ ਆ, ਉਹਨਾਂ ਕੋਲ ਹੀ ਕੰਮ ਕਰਾਵਾਂਗੇ। ਬਾਕੀ ਨਜਾਇਜ਼ ਕੀ ਕਹਿੰਦੇ ਤੇ ਆਪਣੇ ਪੈਂਚ ਸਰਪੰਚ ਕੋਈ ਸਿਆਣੇ ਬੰਦੇ ਲੈ ਕੇ ਉਹਨਾਂ ਦੀ ਗੱਲ ਨਿਬੇੜ ਲਈ ਦੀ ਹੈ, ਘਰ ਆਪਣੇ ਪੰਚਾਇਤ ਵਿੱਚ ਹੀ ਨਿਬੇੜ ਲਈ ਦੀ ਹੈ। ਥਾਣੇ ਤੱਕ ਬਹੁਤ ਘੱਟ ਚੱਕਰ ਪਾਇਆ ਦਾ, ਕਿਉਂਕਿ ਐਵੇਂ ਗਰੀਬ ਲੋਕ ਹੁੰਦੇ ਆ, ਮੈਂ ਮੈਂ ਤੂੰ ਤੂੰ ਵਿੱਚ ਉਹ ਪੈਸੇ ਥਾਣੇ ਵਾਲਿਆਂ ਨੂੰ ਦੇਣਗੇ, ਲੋਕਾਂ ਨੂੰ ਵੀ ਖਿਲਾਉਣਗੇ, ਨਾਲ ਬੰਦਿਆਂ ਨੂੰ ਵੀ ਖਵਾਉਣਗੇ ਅਤੇ ਆਪਣੇ ਨੁਕਸਾਨ ਦੇ ਵਿੱਚ। ਅਤੇ ਜਿਹੜੀ ਘਰ ਬਹਿ ਕੇ ਅਸੀਂ ਚੀਜ਼ ਨੂੰ ਨਿਬੇੜ ਲੈਣਾ, ਉਹਦੇ ਵਰਗੀ ਚੀਜ਼ ਹੀ ਕੋਈ ਨਹੀਂ।
ਜਾਂ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ ਨੇ।
ਹਾਂਜੀ।
ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ ਪਿੰਡ 'ਚ, ਸੋ ਈਰਖਾਬਾਜ਼ੀ ਹੁੰਦੀ ਆ, ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਸਾਡੇ ਉਹ ਤਾਂ ਹਰ ਪਿੰਡ 'ਚ ਅੱਜ ਕੱਲ੍ਹ ਚੱਲੇ ਕਰਦੀ ਹੈ ਧੜੇਬੰਦੀ, ਪਰ ਸਾਡੀ ਸੋਚ ਇਹ ਹੈ ਵੀ ਉਹਨਾਂ ਨੂੰ ਵੀ ਪਿਆਰ ਨਾਲ ਕਿਤੇ ਭਾਈਚਾਰਾ ਰੱਖੋ, ਧੜੇਬੰਦੀ 'ਚ ਕੁਛ ਨਹੀਂ ਰੱਖੀਦਾ। ਬਾਕੀ ਸਰਕਾਰ ਦੀ ਜਿਹੜੀ ਵੀ ਸਕੀਮ ਆਉਂਦੀ ਹੈ ਅਤੇ ਉਸ ਲੋਕਾਂ ਤੱਕ ਪਹੁੰਚਾਈ ਦੀ ਹੈ। ਲੋਕਾਂ ਨੂੰ ਖੁਦ ਉਹਦੇ ਘਰਾਂ 'ਚ ਘਰਾਂ 'ਚ ਜਾ ਕੇ ਦੱਸੀਦਾ ਵੀ ਆਹ ਸਕੀਮ ਆਈ ਦੀ ਹੈ, ਇਹਦਾ ਲਾਭ ਲਓ ਅਤੇ ਆਪਣੇ ਕੰਮ ਕਰਾਓ ਫਿਰ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪਣੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਵੀ ਸਾਡੇ ਤੇ ਬੜੀ ਬਾਬੇ ਦੀ ਕਿਰਪਾ ਹੈ ਵੀ ਸਾਡੇ ਦੇ ਨਸ਼ੇ ਵਿੱਚ ਨਾ ਮੁੰਡੇ ਨਹੀਂ ਹੈਗੇ। ਫਿਰ ਵੀ ਅਸੀਂ ਲੋਕਾਂ ਨੂੰ ਵੀ ਇਹ ਗੱਲ ਕਹਿੰਦੇ ਹਾਂ, ਮੁੰਡਿਆਂ ਨੂੰ ਵੀ ਇਹ ਗੱਲ ਵੀ ਇਹ ਤੋਂ ਬਚ ਕੇ ਰਹੋ, ਜਿੰਮਾਂ ਜਾਓ, ਅਖਾੜਿਆਂ ਜਾਓ, ਚੰਗਾ ਖਾਓ ਅਤੇ ਸਿਹਤਾਂ ਬਣਾਓ ਅਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ। ਜੇ ਨਸ਼ਿਆਂ ਵਿੱਚ ਪੈ ਜਾਵਾਂਗੇ ਤਾਂ ਆਪਣੇ ਮਾਂ ਪਿਓ ਨੂੰ ਵੀ ਰੋਲਾਂਗੇ, ਆਪਣੇ ਦੇਸ਼ ਨੂੰ ਵੀ ਰੋਲਾਂਗੇ, ਆਪਣੇ ਪਿੰਡ ਨੂੰ ਵੀ ਰੋਲਾਂਗੇ, ਅਤੇ ਤਾਂ ਕਰਕੇ ਨਸ਼ਿਆਂ ਦੇ ਵਿੱਚ ਬਚਾਅ ਹੀ ਹੈ।
ਜੀ ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਮਹਾਰਾਜ, ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਜਿਹੜਾ ਲੜਾਈ ਝਗੜਾ ਹੁੰਦਾ ਉਹਨੂੰ ਪਿੰਡ ਵਿੱਚ ਹੀ ਨਿਪਟਾਇਆ ਜਾਏ। ਬਾਕੀ ਮੇਰੇ ਸਰਪੰਚਾਂ ਭਰਾਵਾਂ ਦੇ ਅੱਗੇ ਅਪੀਲ ਹੈ ਵੀ ਇੱਥੋਂ ਤੱਕ ਕੋਸ਼ਿਸ਼ ਕਰੋ ਵੀ ਆਪਣੇ ਪਿੰਡ ਦਾ ਝਗੜਾ ਪਿੰਡ ਵਿੱਚ ਹੀ ਮੁਕਾਇਆ ਜਾਏ, ਕਿਉਂਕਿ ਲੋਕਾਂ ਕੋਲ ਇੰਨਾ ਟਾਈਮ ਵੀ ਨਹੀਂ ਹੈਗਾ, ਬਾਕੀ ਪੈਸਾ ਵੀ ਖਰਾਬ ਹੁੰਦਾ। ਅਤੇ 100 ਦੇ ਵਿੱਚੋਂ ਕੋਈ ਚੰਦ ਹੀ ਕੇਸ ਦੇ ਹੁੰਦੇ ਜਿਹੜੇ ਵੀ ਕੋਰਟ ਕਚਹਿਰੀਆਂ ਜਾਂ ਥਾਣਿਆਂ ਤੱਕ ਜਾਣ ਦੀ ਆ। ਬਾਕੀ ਅਸੀਂ ਤਾਂ ਆਪਣੇ ਪਿੰਡ ਦਾ ਸੁਧਾਰ ਆਪਣੇ ਪੰਚਾਇਤ ਵਿੱਚ ਹੀ ਬਹਿ ਕੇ ਮੁਕਾ ਕੇ ਕਰ ਲੈਂਦੇ ਹਾਂ।
ਹੁਣ ਤੁਸੀਂ ਕਿਹੜਾ ਪਹਿਲ ਦੇ ਆਧਾਰ ਦੇ ਵਿੱਚ ਪਿੰਡ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਲੋੜੀਂਦਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਹਿਲਾਂ ਤਾਂ ਮੈਂ ਪਹਿਲ ਦੇ ਆਧਾਰ 'ਤੇ ਆਪਣੇ ਸ਼ਮਸ਼ਾਨ ਘਾਟ ਦਾ ਕੰਮ ਕਰਾਉਣਾ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਜਦੋਂ ਕੋਈ ਸਾਡੇ ਇੱਦਾਂ ਦੀ ਦੁਰਘਟਨਾ ਵਾਪਰ ਜਾਂਦੀ ਹੈ, ਬਾਹਰੋਂ ਲੋਕ ਆਉਂਦੇ ਨੇ ਤਾਂ ਇਹੀ ਗੱਲ ਦੇਖਦੇ ਨੇ ਵੀ ਪਿੰਡ ਦਾ ਸਰਪੰਚ ਕਿਹੋ ਜਿਹਾ, ਜਿਨ੍ਹਾਂ ਨੇ ਸ਼ਮਸ਼ਾਨ ਘਾਟ ਹੀ ਨਹੀਂ ਸਹੀ ਬਣਾਏ ਦਾ। ਅਤੇ ਦੂਸਰਾ, ਆਪਣੇ ਪਿੰਡ ਦੀਆਂ ਸੜਕਾਂ ਟੁੱਟੀ ਦੀਆਂ ਨੇ, ਗਲੀਆਂ ਨਾਲੀਆਂ ਦਾ ਜਿਹੜਾ ਨਾ ਬਹੁਤ ਬੁਰਾ ਹਾਲ ਹੈ। ਇਹ ਸਫਾਈ ਦੇ ਤੋਂ ਇਹਨਾਂ ਦੀ ਸਫਾਈ ਕਰਾਵਾਂਗੇ, ਰਿਪੇਅਰ ਕਰਾਵਾਂਗੇ। ਦੂਜਾ ਇਹ ਆ ਵੀ ਆਪਣੇ ਬਾਬੇ ਦੇ ਬਣਦਾ ਜਿਹੜਾ ਨਾਲਾ ਨਾ, ਉਹਦਾ ਪਾਣੀ ਜਿਹੜਾ ਉਹ ਬਾਹਰ ਕੱਢਣਾ ਚਾਹੁੰਦੇ ਹਾਂ।
ਸੋ ਜੀ ਸਰ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ ਆ, ਸੋ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹੁੰਦਾ ਵੀ ਜਿੱਦਾਂ ਮੈਂ ਸੇਵਾ ਕਰਨ ਡਿਆ, ਤੁਸੀਂ ਮੇਰੇ ਕੰਧੇ ਨਾਲ ਕੰਧਾ ਜੋੜ ਕੇ ਮੇਰੇ ਨਾਲ ਸਾਥ ਦੇ ਕੇ, ਮੇਰੇ ਭਰਾ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਮੇਰੇ ਨਾਲ ਸਾਥ ਦੇਣਗੀਆਂ ਤਾਂ ਫਿਰ ਹੀ ਮੈਂ ਅੱਗੇ ਕਾਮਯਾਬੀ ਨੂੰ ਹਾਸਲ ਕਰ ਸਕਦਾ। ਜੇ ਮੇਰੀਆਂ ਇਹ ਮੈਨੂੰ ਹੀ ਖਿੱਚਣਗੇ ਤਾਂ ਫਿਰ ਮੈਂ ਪਿੰਡ ਦਾ ਕੋਈ ਸੁਧਾਰ ਨਹੀਂ ਕਰ ਸਕਦਾ। ਅਤੇ ਤਾਂ ਕਰਕੇ ਮੇਰੇ ਭਰਾਵਾਂ ਅੱਗੇ, ਭੈਣਾਂ ਅੱਗੇ ਇਹੀ ਮੈਸੇਜ ਹੈ ਵੀ ਉਹ ਮੇਰੇ ਨਾਲ ਸਾਥ ਦੇਣ ਅਤੇ ਮੇਰਾ ਕੰਮ ਦਾ ਪਿੰਡ ਦਾ ਸੁਧਾਰ ਕਰਾਉਣ।